ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ Dholan Majra, ਜ਼ਿਲ੍ਹਾ ਬਠਿੰਡਾ, ਤਹਿਸੀਲ ਰੋਪੜ। ਦੋਸਤੋ, ਅੱਜ ਦੀ ਵੀਡੀਓ 'ਚ ਟੌਪ ਦੀ ਐਚ ਐਫ ਵਹਿੜ ਦਿਖਾਉਣੀ ਆ, ਤਾਜੀ ਸੂਈ ਆ ਤੇ ਚੰਗੇ ਰਿਕਾਰਡ ਵਾਲੀ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵਹਿੜ ਸੂਈ ਆ, ਕੱਲ੍ਹ ਸੂਈ ਆ ਤੇ ਇਸ ਟਾਈਮ ਚੌਦਾਂ ਪੰਦਰਾਂ ਕਿਲੋ ਬੋਲਾ ਵੀਰ ਕਹਿੰਦਾ ਖੁੱਲ੍ਹਾ ਤਿਆਰ ਆ। ਪਹਿਲੇ ਸੂਏ ਬਾਈ ਕਹਿੰਦਾ ਆਪਣੇ ਫਾਰਮ ਤੇ ਵਹਿੜ ਨੇ ਵੀਹ ਲੀਟਰ ਦੁੱਧ ਖੁੱਲ੍ਹਾ ਚਵਾਇਆ ਤੇ ਐਤਕੀ ਬਾਈ ਕਹਿੰਦਾ ਦੂਜੇ ਸੂਏ ਤੇਈ ਚੌਵੀ ਕਿਲੋ ਦੁੱਧ ਵਹਿੜ ਖੁੱਲ੍ਹਾ ਚਵਾ ਦੂਗੀ। ਬਾਕੀ ਦੋਸਤੋ ਗਾਂਹ ਮੌਸਮ ਚੰਗਾ ਸੋਹਣਾ ਤਿਆਰ ਤੇ ਤੁਰਿਆ ਆਉਂਦਾ, ਸਿਆਲ ਤੁਰਿਆ ਆਉਂਦਾ ਤੇ ਇੰਨਾ ਕੁ ਦੁੱਧ ਵਹਿੜ ਦੋਸਤੋ ਨਾਰਮਲ ਚਵਾ ਦੇਣਾ, ਕਿਉਂਕਿ ਦੋਸਤੋ ਬਾਕੀ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਤੇਈ ਚੌਵੀ ਕਿਲੋ ਦੁੱਧ ਵਹਿੜ ਨਾਰਮਲ ਚਵਾ ਦੇਣਾ। ਤੇ ਬੱਚਾ ਦੋਸਤੋ ਮਗਰ ਵੱਛਾ ਆ ਗਿਆ ਵਹਿੜ ਦੇ। ਧੁੰਨੀ ਤੋਂ ਦੋਸਤੋ ਹਵਾਨਾ ਸਟਾਰਟ ਹੁੰਦਾ ਤੇ ਬੈਕ ਸਾਈਡ ਤੋਂ ਗੈਠ ਵਾਂਗੂ ਚੌੜਾ ਹਵਾਨਾ ਦੋਸਤੋ ਤਿਆਰ ਕੀਤਾ ਹੋਇਆ। ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਕਲਵੇਂ ਸੋਹਣੇ ਲੱਗੇ ਹੋਏ, ਪੂਰਾ ਫੋੜ ਛਾਂਗਣੀ, ਪਿਓਰ ਬਰੀਡ ਦੇ ਵਿੱਚ ਵਹਿੜ ਆ ਦੋਸਤੋ। ਤੇ ਹਾਈਟ ਦੋਸਤੋ ਪੂਰੇ ਵੱਡੇ ਕੱਦ ਕਾਠ ਵਾਲੀ ਆ। ਬਾਹਰ ਦੋਸਤੋ ਮੀਂਹ ਪੈਂਦਾ, ਇਸ ਕਰਕੇ ਤੁਹਾਨੂੰ ਤੋਰ ਕੇ ਆਪਾਂ ਨਹੀਂ ਦਿਖਾਵਾਂਗੇ ਚੰਗਾ। ਬਾਹਰ ਦੋਸਤੋ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਤੇ ਬਾਈ ਕਹਿੰਦਾ ਪ੍ਰਾਈਜ਼ ਵਹਿੜ ਦਾ ਪੈਂਹਠ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਆਹੀ ਇੱਕ ਬਾਈ ਦੀ ਐਚ ਐਫ ਵਹਿੜ ਵਿਕਾਊ ਸੀ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।